Religion Outlook.
ਸੂਹੀ ਮਹਿਲਾ ਚੌਥਾ। ਜਿਹਵਾ ਹਰ ਰਸ ਰਹੀ ਅਘਾਏ, ਗੁਰਮੁਖ ਪੀਵੈ ਸਹਿਜ ਸਮਾਏ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਜਿਸ ਮਨੁੱਖ ਦੀ ਜੀਭ ਪਰਮਾਤਮਾ ਦੇ ਨਾਮ ਦੇ ਰਸ ਵਿੱਚ ਰੱਜੀ ਰਹਿੰਦੀ ਹੈ, ਉਹ ਸਦਾ ਨਾਮ ਰਸ ਹੀ ਪੀਂਦਾ ਹੈ ਤੇ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ। ਹੁਣ ਇਹ 'ਚ ਜ਼ਰੂਰੀ ਜਿਹੜੀ ਚੀਜ਼ ਸਮਝਣ ਵਾਲੀ ਹੈ ਕਿ ਜਿਹਵਾ ਹਰ ਰਸ, ਜਿਹੜੀ ਜੀਭ ਪਰਮਾਤਮਾ ਦੇ ਨਾਮ ਰਸ ਦੇ ਵਿੱਚ ਲੱਗੀ ਹੋਈ ਹੈ, ਨਾਮ ਰਸ ਦੇ ਸਵਾਦ ਨੂੰ ਚੱਖ ਰਹੀ ਹੈ, ਰਹੀ ਅਘਾਏ, ਅਘਾਏ ਤੋਂ ਭਾਵ ਰੱਜੀ ਰਹਿੰਦੀ ਹੈ, ਉਹਨੂੰ ਹੋਰ ਰਸਾਂ ਦਾ ਚਸਕਾ ਨਹੀਂ ਰਹਿ ਜਾਂਦਾ। ਪਰਮਾਤਮਾ ਦੇ ਨਾਮ ਰਸ ਦਾ ਸਵਾਦ ਇਲਾਹੀ ਹੈ। ਨਾਮ ਸਿਮਰਨ ਦੇ ਵਿੱਚੋਂ ਜਦੋਂ ਤੁਸੀਂ ਇੱਕ ਆਨੰਦ ਹਾਸਲ ਕਰ ਲਿਆ, ਉਹ ਐਸਾ ਆਨੰਦ ਹੈ ਜਿਹੜਾ ਫਿਰ ਦੁਨੀਆ ਦੀ ਕਿਸੇ ਵੀ ਕਾਰਵਾਈ ਦੇ ਵਿੱਚੋਂ ਹਾਸਲ ਨਹੀਂ ਹੁੰਦਾ। ਸੋ ਨਾਮ ਰਸ ਦੇ ਵਿੱਚ ਜਿਹੜੀ ਜੀਭ ਗਿੱਝ ਗਈ, ਉਹ ਸਦਾ ਰੱਜੀ ਰਹਿੰਦੀ ਹੈ। ਉਹ ਮਨੁੱਖ ਜਿਹੜਾ ਹੈ ਆਤਮਿਕ ਤੌਰ ਤੇ ਅਡੋਲ ਹੋ ਜਾਂਦਾ ਹੈ, ਉਹ ਕਿਸੇ ਛੋਟੀ ਛੋਟੀ ਗੱਲ ਤੇ ਡੋਲਦਾ ਨਹੀਂ। ਹਰ ਰਸ ਜਨ ਚਾਖੋ ਜੇ ਭਾਈ, ਤਉ ਕਤ ਅਨੰਤ ਸਾਦ ਲੁਭਾਈ। ਰਹਾਉ। ਹੇ ਪਿਆਰੇ ਸੱਜਣੋ, ਜੇ ਤੁਸੀਂ ਪਰਮਾਤਮਾ ਦੇ ਨਾਮ ਦਾ ਸਵਾਦ ਚੱਖ ਲਵੋ ਤਾਂ ਫਿਰ ਕਿਸੇ ਵੀ ਹੋਰ ਸਵਾਦ ਦੇ ਵਿੱਚ ਨਹੀਂ ਫਸੋਗੇ। ਤਉ ਕਤ ਅਨੰਤ ਸਾਦ ਲੁਭਾਈ, ਕਹਿੰਦੇ ਫਿਰ ਹੋਰ ਸਵਾਦਾਂ ਦੀ ਇੱਛਾ ਕਿੱਥੇ ਰਹਿ ਜਾਂਦੀ ਹੈ ਜਦੋਂ ਪਰਮਾਤਮਾ ਦੇ ਨਾਮ ਦਾ ਸਵਾਦ ਚੱਖ ਲਿਆ ਜਾਵੇ। ਗੁਰਮਤਿ ਰਸ ਰਾਖੋ ਉਰ ਧਾਰ, ਹਰ ਰਸ ਰਾਤੇ ਰੰਗ ਮੁਰਾਰ। ਹੇ ਭਾਈ, ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਪ੍ਰਭੂ ਦੇ ਨਾਮ ਦਾ ਸਵਾਦ ਆਪਣੇ ਹਿਰਦੇ ਵਿੱਚ ਵਸਾਈ ਰੱਖੋ। ਜਿਹੜੇ ਮਨੁੱਖ ਪ੍ਰਭੂ ਦੇ ਨਾਮ ਰਸ ਵਿੱਚ ਮਗਨ ਹੋ ਜਾਂਦੇ ਆ, ਉਹ ਮੁਰਾਰੀ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੇ ਜਾਂਦੇ ਆ। ਤੇ ਦੂਜੇ ਪਾਸੇ ਮਨਮੁਖ ਹਰ ਰਸ ਚਾਖਿਆ ਨਾ ਜਾਏ, ਹਉਮੈ ਕਰੈ ਬਹੁਤੀ ਮਿਲੈ ਸਜਾਏ। ਜਿਹੜਾ ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਦਾ ਹੈ, ਮਨਮੁਖ ਹੈ, ਉਹ ਪਰਮਾਤਮਾ ਦੇ ਨਾਮ ਦਾ ਸਵਾਦ ਕਦੇ ਚੱਖ ਹੀ ਨਹੀਂ ਪਾਉਂਦਾ। ਜਿਵੇਂ ਜਿਵੇਂ ਉਹ ਹਉਮੈ ਕਰਦਾ, ਆਪਣੀ ਸਿਆਣਪ ਦਾ ਹੰਕਾਰ ਕਰਦਾ, ਬਹੁਤੀ ਮਿਲੈ ਸਜਾਏ, ਉਵੇਂ ਉਵੇਂ ਉਹਨੂੰ ਵਧੀਕ ਵਧੀਕ ਸਜ਼ਾ ਮਿਲਦੀ ਹੈ।
ਓਨਾ ਉਹਨੂੰ ਆਪਣੇ ਅੰਦਰ ਆਤਮਿਕ ਕਲੇਸ਼ ਸਹਾਰਨਾ ਪੈਂਦਾ। ਇਹਨੂੰ ਤੁਲਨਾ ਕਰਕੇ ਸਮਝਿਆ ਜਾ ਸਕਦਾ ਹੈ। ਇੱਕ ਤੇ ਗੁਰਮੁਖ ਹੋ ਗਿਆ ਜਿਹਦਾ ਪਰਮਾਤਮਾ ਦੇ ਵਿੱਚ ਪ੍ਰੇਮ ਬੱਝ ਗਿਆ, ਜਿਹੜਾ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਾਜ਼ੀ ਹੋ ਗਿਆ, ਉਹਦੇ ਲਈ ਸਾਰੇ ਹੀ ਲੋਕ, ਸਾਰੇ ਹੀ ਜੀਵ ਇੱਕ ਬਰਾਬਰ ਹੈ। ਸਾਰੇ ਉਹੀ ਕੁਝ ਕਰਦੇ ਪਏ ਆ ਜੋ ਪਰਮਾਤਮਾ ਉਹਨਾਂ ਤੋਂ ਕਰਵਾਉਂਦਾ ਪਿਆ। ਉਹਨੂੰ ਕਿਸੇ ਚੀਜ਼ ਨਾਲ, ਕਿਸੇ ਇਨਸਾਨ ਨਾਲ, ਕਿਸੇ ਜੀਵ ਨਾਲ ਕੋਈ ਸ਼ਿਕਵਾ ਨਹੀਂ ਰਹਿ ਜਾਂਦਾ। ਹੁਣ ਜਦੋਂ ਕਿਸੇ ਨਾਲ ਕੋਈ ਸ਼ਿਕਵਾ ਹੀ ਨਹੀਂ ਤਾਂ ਮਨ ਦੇ ਵਿੱਚ ਕਲੇਸ਼ ਹੀ ਨਹੀਂ। ਜਦੋਂ ਇਹ ਗੱਲ ਅੰਦਰ ਵਸ ਗਈ ਕਿ ਜੋ ਕੁਝ ਵਾਪਰਦਾ ਹੈ ਤੇ ਜੋ ਕੁਝ ਲੋਕ ਕਰਦੇ ਆ ਉਸ ਪਰਮਾਤਮਾ ਦੀ ਰਜ਼ਾ ਦੇ ਅਨੁਸਾਰ ਹੀ ਵਾਪਰਦਾ ਹੈ ਤੇ ਸਾਰੇ ਲੋਕ ਉਹਦੇ ਹੁਕਮ ਦੇ ਬੱਝੇ ਹੋਏ ਹੀ ਸਭ ਕੁਝ ਕਰਦੇ ਪਏ ਆ, ਕਿਸੇ ਨਾਲ ਕੋਈ ਸ਼ਿਕਵਾ ਨਹੀਂ, ਮਨ ਦੇ ਵਿੱਚ ਕੋਈ ਕਲੇਸ਼ ਨਹੀਂ ਰਹਿ ਜਾਂਦਾ। ਹੁਣ ਜਿਹੜਾ ਆਪਦੇ ਆਪ ਤੇ ਇੰਨਾ ਮਾਣ ਕਰਦਾ ਹੈ, ਹੰਕਾਰ ਦੇ ਨਾਲ ਭਰਿਆ ਹੋਇਆ ਹੈ, ਆਪਣੀ ਸਿਆਣਪ ਤੇ ਮਾਣ ਕਰਦਾ ਹੈ, ਆਪਣੇ ਆਪ ਨੂੰ ਬਹੁਤਾ ਸਿਆਣਾ ਸਮਝਦਾ ਹੈ, ਉਹਦਾ ਤੇ ਕਲੇਸ਼ ਹੀ ਕਲੇਸ਼ ਹੈ। ਉਹ ਤੇ ਹਰ ਇੱਕ ਨਾਲ ਕਲੇਸ਼ ਕਰੇਗਾ ਕਿ ਤੂੰ ਨਹੀਂ ਸਿਆਣਾ, ਮੈਂ ਸਿਆਣਾ, ਜੋ ਤੂੰ ਕਹਿਤਾ ਉਹ ਸਹੀ ਗੱਲ ਨਹੀਂ, ਜਿਹੜੀ ਮੈਂ ਆਖੀ ਆ ਉਹ ਸਹੀ ਗੱਲ ਹੈ। ਹੁਣ ਹਰ ਕਿਤੇ ਤੇ ਉਹਦੀ ਚੱਲ ਨਹੀਂ ਸਕਦੀ, ਤੇ ਜਿੱਥੇ ਨਹੀਂ ਚੱਲੀ ਉੱਥੇ ਉਹਦਾ ਮਨ ਕਲੇਸ਼ ਦੇ ਵਿੱਚ ਭਿੱਜ ਜਾਂਦਾ, ਉਹ ਫਰਸਟ੍ਰੇਟ ਹੋ ਜਾਂਦਾ, ਉਹਨੂੰ ਆਪਦੇ ਹੀ ਅੰਦਰ ਘੁੱਟਣ ਹੋਣ ਲੱਗ ਜਾਂਦੀ ਹੈ ਕਿ ਮੇਰੀ ਗੱਲ ਕਿਉਂ ਨਹੀਂ ਮੰਨੀ। ਤੇ ਇਹ ਮਾਨਸਿਕ ਘੁੱਟਣ ਜਿਹੜੀ ਹੈ ਇਹ ਕਿਸੇ ਸਜ਼ਾ ਤੋਂ ਘੱਟ ਨਹੀਂ ਹੁੰਦੀ। ਆਪਾਂ ਸਾਰਿਆਂ ਨੇ ਇਸ ਜੀਵਨ ਦੇ ਵਿੱਚ ਬੜੇ ਵਾਰ ਘੁੱਟਣ ਮਹਿਸੂਸ ਕੀਤੀ ਹੋਣੀ। ਮੈਂ ਦਾਅਵੇ ਨਾਲ ਕਹਿ ਸਕਦਾ ਜਿਵੇਂ ਜਿਵੇਂ ਅਸੀਂ ਗੁਰਬਾਣੀ ਨੂੰ ਪੜ੍ਹਦੇ ਜਾ ਰਹੇ ਹਾਂ, ਐਸੇ ਸਿਲਸਿਲੇ ਘਟਦੇ ਜਾ ਰਹੇ ਨੇ ਕਿ ਅਸੀਂ ਘੁੱਟਣ ਮਹਿਸੂਸ ਕਰੀਏ। ਪਰ ਜੀਵਨ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਸਭ ਨੇ ਆਪਾਂ ਘੁੱਟਣ ਮਹਿਸੂਸ ਕੀਤੀ ਹੈ ਤੇ ਉਹ ਕਿੰਨੀ ਸਜ਼ਾ ਨੁਮਾ ਹੁੰਦੀ ਹੈ ਇਹ ਸਾਰੇ ਅਸੀਂ ਜਾਣਦੇ ਹਾਂ। ਸਾਨੂੰ ਅਨੁਭਵ ਹੈ, ਸਾਨੂੰ ਅਹਿਸਾਸ ਹੈ। ਇਸੇ ਲਈ ਗੁਰੂ ਸਾਹਿਬ ਕਹਿੰਦੇ ਨੇ, ਹਉਮੈ ਕਰੈ ਬਹੁਤੀ ਮਿਲੈ ਸਜਾਈ, ਨਦਰ ਕਰੇ ਤਾਂ ਹਰ ਰਸ ਪਾਵੈ, ਨਾਨਕ ਹਰ ਰਸ ਹਰ ਗੁਣ ਗਾਵੈ। ਹੇ ਨਾਨਕ ਆਖੋ, ਹੇ ਭਾਈ, ਜਦੋਂ ਪਰਮਾਤਮਾ ਕਿਸੇ ਮਨੁੱਖ ਉੱਤੇ ਮਿਹਰ ਦੀ ਨਿਗਾਹ ਕਰਦਾ ਹੈ ਤਦੋਂ ਉਹ ਮਨੁੱਖ ਪ੍ਰਭੂ ਦੇ ਨਾਮ ਦਾ ਸਵਾਦ ਹਾਸਲ ਕਰਦਾ ਹੈ। ਫਿਰ ਐਸਾ ਉਹ ਪਰਮਾਤਮਾ ਦੇ ਨਾਮ ਦੇ ਸਵਾਦ ਦੇ ਵਿੱਚ ਮਗਨ ਹੋ ਜਾਂਦਾ ਹੈ ਕਿ ਉਹਦੀ ਸਿਫਤ ਸਲਾਹ ਦੇ ਗੀਤ ਹੀ ਗਾਉਂਦਾ ਰਹਿੰਦਾ ਹੈ। ਜੀਵਨ ਦੇ ਹਰ ਇੱਕ ਪਹਿਲੂ ਤੇ ਪਰਮਾਤਮਾ ਨੂੰ ਚੇਤੇ ਕਰਕੇ ਪਰਮਾਤਮਾ ਨੂੰ ਉਹਦਾ ਬਣਦਾ ਸ਼੍ਰੇਆ ਦੇਣਾ ਨਹੀਂ ਭੁੱਲਦਾ। ਸੂਹੀ ਮਹਿਲਾ ਚੌਥਾ ਘਰ ਛੇਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ, ਪੁੱਛੋ ਬਿਦਰ ਦਾਸੀ ਸੁਤੈ ਕਿਸ਼ਨ ਉਤਰਿਆ ਘਰ ਜਿਸ ਜਾਏ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਕਹਿੰਦੇ ਨੇ ਕਿ ਨੀਵੀਂ ਜਾਤ ਵਾਲਾ ਮਨੁੱਖ ਵੀ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦਾ ਹੈ। ਸਮਾਜ ਦੀਆਂ ਬਣਾਈਆਂ ਹੋਈਆਂ ਵਿਉਂਤਬੰਦੀਆਂ ਦੇ ਵਿੱਚ, ਸਮਾਜ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਬੇਸ਼ੱਕ ਸਮਾਜ ਨੇ ਲੋਕਾਂ ਨੂੰ ਵੱਖ-ਵੱਖ ਜਾਤਾਂ ਪਾਤਾਂ ਦੇ ਵਿੱਚ, ਵਰਨਾਂ ਦੇ ਵਿੱਚ, ਧਰਮਾਂ ਦੇ ਵਿੱਚ ਵੰਡ ਰੱਖਿਆ। ਕਈਆਂ ਨੂੰ ਨੀਵੇਂ ਕਹਿ ਰੱਖਿਆ, ਕਈਆਂ ਨੂੰ ਉੱਚੇ ਕਹਿ ਰੱਖਿਆ। ਪਰ ਜਦੋਂ ਗੱਲ ਆਉਂਦੀ ਆ ਆਤਮਿਕ ਦਰਜੇ ਦੀ, ਆਤਮਿਕ ਤੌਰ ਤੇ ਤੁਸੀਂ ਕਿੱਥੇ ਕੁ ਖੜ੍ਹੇ, ਉੱਥੇ ਸਮਾਜਿਕ ਤੌਰ ਤੇ ਮਿੱਥੀ ਗਈ ਤੁਹਾਡੀ ਜਾਤ ਮਾਅਨੇ ਨਹੀਂ ਰੱਖਦੀ। ਸਮਾਜਿਕ ਤੌਰ ਤੇ ਤੁਸੀਂ ਨੀਵੀਂ ਜਾਤ ਦੇ ਹੋ ਕੇ ਵੀ ਆਤਮਿਕ ਦਰਜਾ ਉੱਚਾ ਹਾਸਲ ਕਰ ਸਕਦੇ ਹੋ। ਗੁਰੂ ਸਾਹਿਬ ਕਹਿੰਦੇ ਜੇ ਯਕੀਨ ਨਹੀਂ ਆਉਂਦਾ ਤਾਂ ਦਾਸੀ ਦੇ ਪੁੱਤਰ ਬਿਦਰ ਦੀ ਗੱਲ ਪੁੱਛ ਕੇ ਵੇਖੋ। ਉਸ ਬਿਦਰ ਦੇ ਘਰ ਵਿੱਚ ਕ੍ਰਿਸ਼ਨ ਜੀ ਜਾ ਕੇ ਠਹਿਰੇ ਸਨ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੁਖ ਭੂਖ ਸਭ ਲਹਿ ਜਾਏ। ਰਹਾਉ। ਹੇ ਸੱਜਣੋ, ਪਰਮਾਤਮਾ ਦੀ ਅਚਰਜ ਸਿਫਤ ਸਲਾਹ ਸੁਣਿਆ ਕਰੋ, ਜਿਹਦੀ ਬਰਕਤ ਨਾਲ ਹਰੇਕ ਕਿਸਮ ਦਾ ਸਹਿਮ, ਹਰੇਕ ਕਿਸਮ ਦਾ ਦੁੱਖ ਦੂਰ ਹੋ ਜਾਂਦਾ ਹੈ, ਮਾਇਆ ਦੀ ਭੁੱਖ ਮਿਟ ਜਾਂਦੀ ਹੈ। ਹੁਣ ਪਰਮਾਤਮਾ ਦੀ ਸਿਫਤ ਸਲਾਹ ਦੇ ਵਿੱਚ ਅਸੀਂ ਕੀ ਜਾਣਦੇ ਹਾਂ? ਜੇ ਇਸ ਗੱਲ ਵੱਲ ਨੂੰ ਜੇਕਰ ਅਸੀਂ ਧਿਆਨ ਦਈਏ ਤਾਂ ਮਨ ਦੇ ਵਿੱਚ ਇਹ ਖਿਆਲ ਉਤਪੰਨ ਹੁੰਦੇ ਆ ਕਿ ਪਰਮਾਤਮਾ ਕਿੱਡਾ ਵਿਸ਼ਾਲ ਹੈ, ਕੀ ਕੁਝ ਉਸ ਪਰਮਾਤਮਾ ਨੇ ਪੈਦਾ ਕਰ ਰੱਖਿਆ ਹੈ, ਕੀ ਕੀ ਵਰਤਾਰੇ ਇਸ ਜਗਤ ਦੇ ਵਿੱਚ ਚਲਾ ਰੱਖੇ ਹੈ। ਮਨੁੱਖ ਦੀ ਤਾਂ ਪਹੁੰਚ ਤੋਂ ਬਹੁਤ ਬਾਹਰ ਦੀਆਂ ਗੱਲਾਂ ਨੇ ਜਿਹੜੀਆਂ ਪਰਮਾਤਮਾ ਨੇ ਕਰ ਰੱਖੀਆਂ ਨੇ। ਜਦੋਂ ਇਹ ਚੀਜ਼ਾਂ ਵੇਖਦੇ ਹਾਂ ਤਾਂ ਫਿਰ ਸਾਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ, ਕਿਸੇ ਗੱਲ ਦੀ ਚਿੰਤਾ ਨਹੀਂ ਲੱਗਦੀ ਕਿ ਜੋ ਹੋਣਾ ਉਹ ਡਾਢੇ ਦੀ ਮਰਜ਼ੀ ਅਨੁਸਾਰ ਹੋਣਾ ਹੈ। ਅਸੀਂ ਚਿੰਤਾ ਕਰਨ ਵਾਲੇ ਤੇ ਡਰਨ ਵਾਲੇ ਕੌਣ ਹੁੰਨੇ? ਜਦੋਂ ਐਸਾ ਕਰਦੇ ਹਾਂ ਤਾਂ ਉਹਦੀ ਰਜ਼ਾ ਦੇ ਵਿੱਚ ਰਾਜ਼ੀ ਵੀ ਹੋ ਜਾਂਦੇ ਹਾਂ। ਜਦੋਂ ਰਜ਼ਾ 'ਚ ਰਾਜ਼ੀ ਹੀ ਹੋ ਗਏ ਤੇ ਅੰਦਰੋਂ ਮਾਇਆ ਦੀ ਭੁੱਖ ਵੀ ਮਿਟ ਜਾਂਦੀ ਹੈ। ਰਵਿਦਾਸ ਚਮਾਰ ਉਸਤਤ ਕਰੇ, ਹਰ ਕੀਰਤ ਨਿਮਖ ਇਕ ਗਾਏ। ਪਤਿਤ ਜਾਤ ਉੱਤਮ ਭਇਆ, ਚਾਰ ਵਰਣ ਪਏ ਪਗ ਆਏ। ਭਗਤ ਰਵਿਦਾਸ ਜੀ ਦੀ ਗੱਲ ਕਰਦੇ ਹੋਏ ਗੁਰੂ ਰਾਮਦਾਸ ਸਾਹਿਬ ਕਹਿੰਦੇ ਕਿ ਹੇ ਭਾਈ, ਭਗਤ ਰਵਿਦਾਸ ਜਾਤ ਦਾ ਚਮਾਰ ਸੀ। ਸਮਾਜਿਕ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਭਗਤ ਰਵਿਦਾਸ ਜੀ ਨੂੰ ਚਮਾਰ ਕਹਿੰਦੇ ਸਨ ਕਿ ਤੂੰ ਚਮਾਰ ਜਾਤੀ ਦੇ ਨਾਲ ਸੰਬੰਧ ਰੱਖਦਾ ਹੈ, ਨੀਵੀਂ ਜਾਤੀ ਤੇ ਗਿਣਿਆ ਜਾਂਦਾ ਸੀ। ਪਰ ਉਹ ਪ੍ਰਮਾਤਮਾ ਦੀ ਸਿਫਤ ਸਲਾਹ ਕਰਦੇ ਸਨ, ਹਰ ਵੇਲੇ ਪ੍ਰਮਾਤਮਾ ਦੇ ਕੀਰਤ ਗਾਉਂਦੇ ਸਨ, ਗੀਤ ਗਾਉਂਦੇ ਸਨ ਤੇ ਅਜਿਹਾ ਕਰਕੇ ਬੇਸ਼ੱਕ ਉਹਨਾਂ ਨੂੰ ਨੀਵੀਂ ਜਾਤ ਦੇ ਕਿਹਾ ਜਾਂਦਾ ਸੀ, ਪਰ ਉਹ ਮਹਾਂਪੁਰਖ ਬਣ ਗਏ। ਜਦੋਂ ਮਹਾਂਪੁਰਖ ਬਣ ਗਏ ਤੇ ਚੌਹਾਂ ਵਰਨਾਂ ਦੇ ਮਨੁੱਖ ਉਹਨਾਂ ਦੇ ਪੈਰੀਂ ਆ ਕੇ ਲੱਗ ਪਏ। ਉੱਚੀਆਂ ਜਾਤਾਂ ਵਾਲੇ, ਆਪਣੇ ਆਪ ਨੂੰ ਉੱਚੇ ਸਮਝਣ ਵਾਲੇ ਉਸ ਨੀਵੀਂ ਜਾਤ ਵਾਲੇ ਚਮਾਰ ਦੇ ਪੈਰੀਂ ਲੱਗ ਗਏ। ਕਾਹਦੀ ਬਰਕਤ ਨਾਲ? ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਰਕਤ ਨਾਲ। ਨਾਮ ਦੇ ਪ੍ਰੀਤ ਲੱਗੀ ਹਰ ਸੇਤੀ, ਲੋਕ ਛੀਪਾ ਕਹੈ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਉ ਲਿਆ ਮੁਖ ਲਾਏ। ਫਿਰ ਭਗਤ ਨਾਮਦੇਵ ਜੀ ਦੀ ਗੱਲ ਕਰਦੇ ਨੇ, ਕਹਿੰਦੇ ਨਾਮਦੇਵ ਦੀ ਪ੍ਰਮਾਤਮਾ ਦੇ ਨਾਲ ਪ੍ਰੀਤ ਬਣ ਗਈ। ਜਗਤ ਬੇਸ਼ੱਕ ਉਹਨੂੰ ਛੀਂਬਾ ਆਖ ਕੇ ਸੱਦਿਆ ਕਰਦਾ ਸੀ, ਪਰ ਪ੍ਰਮਾਤਮਾ ਨੇ ਖੱਤਰੀਆਂ ਤੇ ਬ੍ਰਾਹਮਣਾਂ ਨੂੰ ਪਿੱਠ ਦੇਤੀ। ਖੱਤਰੀਆਂ ਤੇ ਬ੍ਰਾਹਮਣਾਂ ਦੀ ਪਿੱਠ ਲਵਾ ਕੇ ਭਗਤ ਨਾਮਦੇਵ ਨੂੰ ਆਪਣੇ ਮੱਥੇ ਲਾ ਲਿਆ। ਜਿਤਨੇ ਭਗਤ ਹਰ ਸੇਵਕਾ, ਮੁਖ 68 ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕਉ ਅਨਦਿਨ ਪਰਸੇ, ਜੇ ਕਿਰਪਾ ਕਰੇ ਹਰਿ ਰਾਏ। ਹੇ ਭਾਈ, ਪ੍ਰਮਾਤਮਾ ਦੇ ਜਿਤਨੇ ਵੀ ਭਗਤ ਹਨ, ਜਿਤਨੇ ਵੀ ਪ੍ਰਮਾਤਮਾ ਦੇ ਸੇਵਕ ਹਨ, ਉਹ ਐਸੇ ਨੇ ਕਿ ਉਹਨਾਂ ਦੇ ਮੱਥੇ ਉੱਤੇ 68 ਤੀਰਥ ਖੁਦ ਤਿਲਕ ਲਾਉਂਦੇ ਨੇ। ਕਹਿਣ ਤੋਂ ਭਾਵ ਹੈ ਕਿ ਲੋਕ ਤੀਰਥ ਇਸ਼ਨਾਨਾਂ ਨੂੰ ਵੱਡੇ ਮੰਨਦੇ ਹੈ, ਪਰ ਜਿਹੜੇ ਪ੍ਰਮਾਤਮਾ ਦੇ ਭਗਤ ਹੈ, ਸੇਵਕ ਆ, ਉਹ ਤੀਰਥ ਇਸ਼ਨਾਨਾਂ ਤੋਂ ਵੀ ਕਿਤੇ ਜ਼ਿਆਦਾ ਵੱਡੇ ਹੋ ਜਾਂਦੇ ਆ। ਜੇ ਤੀਰਥ ਇਸ਼ਨਾਨ ਇਸ ਯੋਗ ਹੁੰਦੇ ਕਿ ਉਹ ਆਪਣੀ ਥਾਂ ਤੋਂ ਚੱਲ ਕੇ ਆ ਸਕਦੇ ਹੁੰਦੇ, ਤਾਂ ਪ੍ਰਮਾਤਮਾ ਦੇ ਭਗਤਾਂ ਦੇ ਮੱਥਿਆਂ ਤੇ ਤਿਲਕ ਲਾਉਂਦੇ ਆ ਕੇ ਉਹਨਾਂ ਦਾ ਆਦਰ ਮਾਣ ਕਰਦੇ। ਹੇ ਭਾਈ, ਜੇ ਪ੍ਰਭੂ ਪਾਤਸ਼ਾਹ ਮਿਹਰ ਕਰੇ ਤਾਂ ਦਾਸ ਨਾਨਕ ਹਰ ਵੇਲੇ ਉਹਨਾਂ ਭਗਤਾਂ ਦੇ, ਉਹਨਾਂ ਸੇਵਕਾਂ ਦੇ ਚਰਨ ਛੂੰਹਦਾ ਰਹੇ। ਸੂਹੀ ਮਹਿਲਾ ਚੌਥਾ। ਤਿਨੀ ਅੰਤਰ ਹਰ ਆਰਾਧਿਆ, ਜਿਨ ਕੋ ਧੁਰ ਲਿਖਿਆ ਲਿਖਤ ਲਿਲਾਰਾ। ਤਿਨ ਕੀ ਬਖੀਲੀ ਕੋਈ ਕਿਆ ਕਰੇ, ਜਿਨ ਕਾ ਅੰਗ ਕਰੇ ਮੇਰਾ ਹਰ ਕਰਤਾਰਾ। ਹੇ ਭਾਈ, ਧੁਰ ਦਰਗਾਹ ਤੋਂ ਜਿਨ੍ਹਾਂ ਮਨੁੱਖਾਂ ਦੇ ਮੱਥੇ ਉੱਤੇ ਲੇਖ ਲਿਖਿਆ ਹੁੰਦਾ ਹੈ, ਜਿਨ੍ਹਾਂ ਦੇ ਲਈ ਉਸ ਪ੍ਰਮਾਤਮਾ ਨੇ ਨਿਰਧਾਰਤ ਕੀਤਾ ਹੁੰਦਾ ਹੈ, ਉਹੀ ਮਨੁੱਖ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਆਰਾਧਨ ਕਰਦੇ ਹੈ ਤੇ ਪ੍ਰਮਾਤਮਾ ਉਹਨਾਂ ਦਾ ਪੱਖ ਕਰਦਾ ਹੈ। ਪਿਆਰਾ ਕਰਤਾਰ ਜਿਨ੍ਹਾਂ ਦਾ ਪੱਖ ਕਰਦਾ ਹੈ, ਕੋਈ ਵੀ ਮਨੁੱਖ ਉਹਨਾਂ ਦੀ ਨਿੰਦਾ ਕਰਕੇ ਉਹਨਾਂ ਦਾ ਕੁਝ ਵਿਗਾੜ ਨਹੀਂ ਸਕਦਾ। ਜਿਹੜੇ ਪਰਮਾਤਮਾ ਨਾਲੋਂ ਟੁੱਟੇ ਹੋਏ ਹੈ, ਆਪਣੇ ਮਨ ਦੇ ਪਿੱਛੇ ਲੱਗ ਕੇ ਤੁਰਨ ਵਾਲੇ ਮਨੁੱਖ ਹੈ, ਉਹਨਾਂ ਨੂੰ ਮਾੜਾ ਜਿਹਾ ਵੀ ਕੋਈ ਬੁਰਾ ਬੋਲ ਜਾਵੇ ਤਾਂ ਉਹਨਾਂ ਦਾ ਮਨ ਜਿਹੜਾ ਅੱਗ ਬਬੂਲਾ ਹੋ ਉੱਠਦਾ। ਉਹਨਾਂ ਤੋਂ ਜਰੀ ਨਹੀਂ ਜਾਂਦੀ ਇਹ ਚੀਜ਼, ਔਖੇ ਹੋ ਜਾਂਦੇ ਆ, ਫਰਸਟ੍ਰੇਟ ਹੋ ਜਾਂਦੇ ਆ, ਮਨ ਦੇ ਵਿੱਚ ਕਲੇਸ਼ ਉਤਪੰਨ ਹੋ ਜਾਂਦਾ। ਪਰ ਜਿਹੜੇ ਪਰਮਾਤਮਾ ਦੇ ਭਗਤ ਜਨ ਨੇ, ਜਿਨ੍ਹਾਂ ਦੇ ਮੱਥਿਆਂ ਤੇ ਪਰਮਾਤਮਾ ਨੇ ਆਪਣੀ ਭਗਤੀ ਦਾ ਲੇਖ ਲਿਖਿਆ ਹੋਇਆ ਹੈ, ਕੋਈ ਉਹਨਾਂ ਦੀ ਜਿੰਨੀ ਮਰਜ਼ੀ ਨਿੰਦਾ ਕਰੀ ਜਾਵੇ, ਉਹਨਾਂ ਦਾ ਕੁਝ ਨਹੀਂ ਵਿਗੜਦਾ। ਉਹਨਾਂ ਦੇ ਮਨ ਦੇ ਉੱਤੇ ਕਿਸੇ ਦੀ ਕੀਤੀ ਨਿੰਦਾ ਦਾ ਕੋਈ ਅਸਰ ਹੀ ਨਹੀਂ ਹੁੰਦਾ। ਅਸਰ ਤਾਂ ਤਾਂ ਹੋਵੇ ਨਾ ਜੇ ਉਹ ਆਪਣੇ ਆਪ ਨੂੰ ਕੁਝ ਸਮਝਦੇ ਹੋਣ। ਜਦੋਂ ਤੁਹਾਡੇ ਅੰਦਰ ਹੰਕਾਰ ਹੈ, ਮੈਂ ਹੈ, ਫੇਰ ਹੀ ਤੁਸੀਂ ਜਦੋਂ ਤੁਹਾਡੀ ਸ਼ਖਸੀਅਤ ਨੂੰ ਕੋਈ ਮਾੜਾ ਕਹੇਗਾ ਫੇਰ ਹੀ ਗੁੱਸਾ ਕਰੋਗੇ, ਫੇਰ ਹੀ ਬੁਰਾ ਮਨਾਓਗੇ ਕਿ ਮੈਂ ਆਪਣੇ ਆਪ ਨੂੰ ਆਹ ਸਮਝਦਾ ਤੇ ਇਹਨੇ ਇਹਦੇ ਤੋਂ ਨੀਵੀਂ ਗੱਲ ਕਿਵੇਂ ਕਰਤੀ ਮੇਰੇ ਵਾਸਤੇ।
ਹੁਣ ਜਦੋਂ ਅੰਦਰ ਮੈਂ ਹੈ ਹੀ ਨਹੀਂ, ਜਦੋਂ ਅੰਦਰ ਗੱਲ ਹੀ ਇਹ ਵਸ ਗਈ ਕਿ ਮੈਂ ਤਾਂ ਉੱਦਾਂ ਦਾ ਹੀ ਹਾਂ ਜਿੱਦਾਂ ਦਾ ਪਰਮਾਤਮਾ ਨੇ ਮੈਨੂੰ ਬਣਾਇਆ, ਮੇਰਾ ਇਹਦੇ 'ਚ ਕੋਈ ਹੱਥ ਨਹੀਂ, ਠੀਕ ਹੈ। ਸਾਹਮਣੇ ਵਾਲਾ ਜੋ ਬੋਲਦਾ ਉਹੀ ਬੋਲ ਰਿਹਾ, ਜੋ ਪਰਮਾਤਮਾ ਉਹਦੇ ਤੋਂ ਬੁਲਾ ਰਿਹਾ। ਹੁਣ ਉਹੀ ਇੱਕ ਪਰਮਾਤਮਾ ਜਿਹਨੇ ਮੈਨੂੰ ਬਣਾਇਆ, ਉਹੀ ਇੱਕ ਪਰਮਾਤਮਾ ਜਿਹੜਾ ਇਹਦੇ ਤੋਂ ਇਹ ਬੁਲਵਾ ਰਿਹਾ। ਅਸੀਂ ਤਾਂ ਕਠਪੁਤਲੀਆਂ, ਸਾਨੂੰ ਉਹ ਨਚਾਈ ਜਾਂਦਾ ਜਿਵੇਂ ਉਹਦਾ ਦਿਲ ਕਰਦਾ। ਫਿਰ ਅਸੀਂ ਕਿਉਂ ਕਿਸੇ ਦੀ ਕਹੀ ਗੱਲ ਦੀ ਚਿੰਤਾ ਕਰੀਏ, ਫਿਕਰ ਕਰੀਏ ਜਾਂ ਬੁਰਾ ਮਨਾਈਏ? ਇਹ ਗੱਲਾਂ ਭਗਤਾਂ ਦੇ ਹਿਰਦਿਆਂ 'ਚ ਵਸੀਆਂ ਹੁੰਦੀਆਂ। ਇਸ ਕਰਕੇ ਕਿਸੇ ਦੀ ਕੀਤੀ ਨਿੰਦਾ ਦੇ ਨਾਲ ਉਹਨਾਂ ਦਾ ਕੁਝ ਨਹੀਂ ਵਿਗੜਦਾ। ਹਰ ਹਰ ਧਿਆਏ ਮਨ ਮੇਰੇ ਮਨ ਧਿਆਏ, ਹਰ ਜਨਮ ਜਨਮ ਕੇ ਸਭ ਦੂਖ ਨਿਵਾਰਨ ਹਾਰਾ। ਰਹਾਉ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰਿਆ ਕਰ, ਪ੍ਰਭੂ ਦਾ ਧਿਆਨ ਧਰਿਆ ਕਰ। ਪਰਮਾਤਮਾ ਜੀਵ ਦੇ ਜਨਮਾਂ ਜਨਮਾਂਤਰਾਂ ਦੇ ਵਿਕਾਰ ਦੂਰ ਕਰਨ ਦੀ ਸਮਰੱਥਾ ਰੱਖਦਾ ਹੈ। ਕਿੰਨੇ ਕਿੰਨੇ ਸਾਲ ਦੀ ਸਾਡੀ ਉਮਰ ਹੋ ਗਈ ਹੈ, ਕਿੰਨੀ ਜ਼ਿੰਦਗੀ ਅਸੀਂ ਬਤੀਤ ਕਰ ਚੁੱਕੇ ਹਾਂ, ਕਿੰਨੇ ਅਸੀਂ ਉਸ ਜ਼ਿੰਦਗੀ ਦੇ ਵਿੱਚ ਪਾਪ ਕੀਤੇ ਹੋਣਗੇ, ਕਿੰਨੇ ਲੋਕਾਂ ਦੇ ਕੋਈ ਦਿਲ ਦੁਖਾਏ ਹੋਣਗੇ, ਕਿੰਨੇ ਵਿਕਾਰਾਂ ਦੇ ਵਿੱਚ ਅਸੀਂ ਆਪਣੇ ਆਪ ਨੂੰ ਪਾਇਆ ਹੋਏਗਾ, ਵਿਕਾਰਾਂ ਦੇ ਅਧੀਨ ਆ ਕੇ ਕਿੰਨੇ ਕਾਰਜ ਕੀਤੇ ਹੋਣਗੇ। ਪਰਮਾਤਮਾ ਉਹ ਸਭ ਨੂੰ ਖਤਮ ਕਰਨ ਦੀ ਸਮਰੱਥਾ ਰੱਖਦਾ। ਹੁਣ ਦੇਖੋ, ਜਿਹੜਾ ਕੁਝ ਤੇ ਅਸੀਂ ਕਰ ਚੁੱਕੇ ਹਾਂ ਉਹ ਨਹੀਂ ਬਦਲਣ ਲੱਗਿਆ, ਪਰ ਮੇਨ ਗੱਲ ਇਹ ਹੁੰਦੀ ਹੈ ਕਿ ਜਿਹੜੀਆਂ ਉਹ ਵਿਕਾਰੀ ਪ੍ਰਵਿਰਤੀਆਂ ਨੇ ਉਹ ਹਾਲੇ ਵੀ ਸਾਡੇ ਅੰਦਰ ਨੇ। ਉਹ ਪ੍ਰਵਿਰਤੀਆਂ ਨੂੰ ਪਰਮਾਤਮਾ ਖਤਮ ਕਰਨ ਦੀ ਸਮਰੱਥਾ ਰੱਖਦਾ ਹੈ। ਪਰਮਾਤਮਾ ਚਾਹੇ ਇੱਕ ਪਲ ਦੇ ਵਿੱਚ ਮਨੁੱਖ ਦਾ ਹਿਰਦਾ ਬਦਲ ਕੇ ਰੱਖ ਦਿੰਦਾ। ਜਿਹੜਾ ਅੱਜ ਵਿਕਾਰੀ ਸੀ, ਇੱਕ ਪਲ ਦੇ ਵਿੱਚ ਸਾਰੇ ਵਿਕਾਰਾਂ ਨੂੰ ਛੱਡ ਕੇ ਭਗਤ ਬਣ ਜਾਂਦਾ ਹੈ, ਜੇ ਪਰਮਾਤਮਾ ਚਾਹੇ ਤਾਂ। ਧੁਰ ਭਗਤ ਜਨਾ ਕੋ ਬਖਸ਼ਿਆ, ਹਰ ਅੰਮ੍ਰਿਤ ਭਗਤ ਭੰਡਾਰਾ। ਮੂਰਖ ਹੋਵੈ ਸੋ ਉਨ ਕੀ ਰੀਸ ਕਰੇ, ਤਿਸ ਹਲਤ ਪਲਤ ਮੋਹ ਕਾਰਾ। ਹੇ ਭਾਈ, ਧੁਰ ਦਰਗਾਹ ਤੋਂ ਪ੍ਰਮਾਤਮਾ ਨੇ ਆਪਣੇ ਭਗਤਾਂ ਨੂੰ ਆਪਣੀ ਆਤਮਿਕ ਜੀਵਨ ਦੇਣ ਵਾਲੀ ਭਗਤੀ ਦਾ ਖਜ਼ਾਨਾ ਬਖਸ਼ਿਆ ਹੋਇਆ ਹੈ। ਜਿਹੜਾ ਮਨੁੱਖ ਮੂਰਖ ਹੁੰਦਾ ਹੈ, ਉਹੀ ਉਹਨਾਂ ਦੀ ਬਰਾਬਰੀ ਕਰਦਾ ਹੈ। ਇਸ ਈਰਖਾ ਦੇ ਕਾਰਨ ਸਗੋਂ ਉਸ ਦਾ ਮੂੰਹ ਇਸ ਲੋਕ ਤੇ ਪਰਲੋਕ ਵਿੱਚ ਕਾਲਾ ਹੁੰਦਾ ਹੈ, ਉਹ ਲੋਕ ਪਰਲੋਕ ਵਿੱਚ ਬਦਨਾਮੀ ਖੱਟਦਾ ਹੈ। ਹੁਣ ਬਰਾਬਰੀ ਕਰਦਾ ਤੋਂ ਭਾਵ ਕਿ ਬਰਾਬਰ ਸਮਝ ਬੈਠਦਾ, ਬਰਾਬਰੀ ਕਰ ਤੇ ਨਹੀਂ ਨਾ ਪਾਉਂਦਾ। ਇੱਕ ਮਨਮੁਖ ਇੱਕ ਗੁਰਮੁਖ ਦੀ ਬਰਾਬਰੀ ਨਹੀਂ ਕਰ ਸਕਦਾ। ਗੁਰਮੁਖ ਦੀ ਮਾਨਸਿਕ ਅਵਸਥਾ, ਆਤਮਿਕ ਅਵਸਥਾ ਬਹੁਤ ਉੱਚੀ ਹੁੰਦੀ ਹੈ ਤੇ ਮਨਮੁਖ ਈਰਖਾ ਦੇ ਅਧੀਨ ਹੋ ਕੇ ਚੱਲਦਾ ਹੈ, ਹਉਮੈ ਦੇ ਅਧੀਨ ਹੋ ਕੇ ਚੱਲਦਾ ਹੈ। ਦੋਹਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਮਨਮੁਖ ਕਦੇ ਵੀ ਗੁਰਮੁਖ ਦੀ ਬਰਾਬਰੀ ਨਹੀਂ ਕਰ ਸਕਦਾ। ਇਸੇ ਲਈ ਗੁਰੂ ਸਾਹਿਬ ਉਹਨੂੰ ਮੂਰਖ ਆਖਦੇ ਪਏ ਹੈ ਕਿ ਉਹ ਈਰਖਾ ਦੇ ਕਾਰਨ ਕੋਸ਼ਿਸ਼ਾਂ ਕਰਦਾ, ਟੰਗਾਂ ਤੜਾਉਂਦਾ ਹੈ, ਪਰ ਸਭ ਕੁਝ ਦੇ ਬਾਵਜੂਦ ਉਹ ਲੋਕ ਪਰਲੋਕ 'ਚ ਆਪਦਾ ਮੂੰਹ ਹੀ ਕਾਲਾ ਕਰਵਾਉਂਦਾ ਹੈ, ਪਰਮਾਤਮਾ ਦੇ ਭਗਤ ਜਨਾਂ ਦੀ ਬਰਾਬਰੀ ਨਹੀਂ ਕਰ ਪਾਉਂਦਾ।
ਸੇ ਭਗਤ ਸੇ ਸੇਵਕਾ ਜਿਨਾ ਹਰ ਨਾਮ ਪਿਆਰਾ, ਤਿਨ ਕੀ ਸੇਵਾ ਤੇ ਹਰ ਪਾਈਐ, ਸਿਰ ਨਿੰਦਕ ਕੈ ਪਵੈ ਛਾਰਾ। ਹੇ ਭਾਈ, ਉਹੀ ਮਨੁੱਖ ਭਗਤ ਹਨ, ਉਹੀ ਮਨੁੱਖ ਪਰਮਾਤਮਾ ਦੇ ਸੇਵਕ ਹਨ ਜਿਨ੍ਹਾਂ ਨੂੰ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ। ਉਹਨਾਂ ਸੇਵਕਾਂ ਦੀ, ਭਗਤਾਂ ਦੀ ਸ਼ਰਨ ਪਿਆਂ ਪਰਮਾਤਮਾ ਦਾ ਮਿਲਾਪ ਪ੍ਰਾਪਤ ਹੁੰਦਾ ਹੈ। ਸੇਵਕਾਂ ਭਗਤਾਂ ਦੇ ਨਿੰਦਕ ਦੇ ਸਿਰ ਤੇ ਜਗਤ ਵੱਲੋਂ ਸਦਾ ਸੁਆਹੀ ਪੈਂਦੀ ਹੈ। ਜਿਸ ਘਰ ਵਿਰਤੀ ਸੋਈ ਜਾਣੈ, ਜਗਤ ਗੁਰ ਨਾਨਕ ਪੁੱਛ ਕਰੋ ਵਿਚਾਰਾਂ। ਚਉ ਪੀੜੀ ਆਦ ਜੁਗਾਦ ਬਖੀਲੀ, ਕਿਨੈ ਨਾ ਪਾਇਓ ਹਰ ਸੇਵਕ ਭਏ ਨਿਸਤਾਰਾ। ਹੇ ਭਾਈ, ਉਂਝ ਤਾਂ ਆਪਣੇ ਅੰਦਰ ਦੀ ਫਿਟਕਾਰ ਨੂੰ ਉਹੀ ਮਨੁੱਖ ਜਾਣਦਾ ਹੈ ਜਿਸ ਦੇ ਹਿਰਦੇ ਵਿੱਚ ਇਹ ਬਖੀਲੀ ਵਾਲੀ ਦਸ਼ਾ ਵਾਪਰਦੀ ਹੈ। ਪਰ ਤੁਸੀਂ ਜਗਤ ਦੇ ਗੁਰੂ ਨਾਨਕ ਪਾਤਸ਼ਾਹ ਨੂੰ ਵੀ ਪੁੱਛ ਕੇ ਵਿਚਾਰ ਕਰ ਵੇਖੋ, ਇਹ ਯਕੀਨ ਜਾਣੋ ਕਿ ਜਗਤ ਦੇ ਸ਼ੁਰੂ ਤੋਂ ਲੈ ਕੇ, ਯੁੱਗਾਂ ਦੇ ਸ਼ੁਰੂ ਤੋਂ ਲੈ ਕੇ ਕਦੇ ਵੀ ਕਿਸੇ ਮਨੁੱਖ ਨੇ ਮਹਾਂਪੁਰਖਾਂ ਦੇ ਨਾਲ ਈਰਖਾ ਦੇ ਰਾਹੀਂ ਆਤਮਿਕ ਜੀਵਨ ਦਾ ਧਨ ਨਹੀਂ ਲੱਭਿਆ। ਮਹਾਂਪੁਰਖਾਂ ਨਾਲ ਸੇਵਕ ਭਾਵਨਾ ਰੱਖਿਆਂ ਹੀ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੁੰਦਾ ਹੈ। ਪ੍ਰਮੁੱਖ ਤੌਰ ਤੇ ਇਹਨਾਂ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਇਹ ਸਮਝਾਉਣਾ ਚਾਹ ਰਹੇ ਨੇ ਕਿ ਪਰਮਾਤਮਾ ਦੇ ਭਗਤ ਜਿਹੜੇ ਆ, ਮਹਾਂਪੁਰਖ ਜਿਹੜੇ ਨੇ, ਜਿਨ੍ਹਾਂ ਨੂੰ ਗਿਆਨ ਹੋ ਗਿਆ, ਜਿਨ੍ਹਾਂ ਦਾ ਆਤਮਿਕ ਦਰਜਾ ਉੱਚਾ ਹੋ ਗਿਆ, ਉਹਨਾਂ ਦੀ ਜੇ ਕੋਈ ਨਿੰਦਾ ਕਰੀ ਵੀ ਜਾਵੇ, ਉਹਨਾਂ ਨੂੰ ਨੀਵਾਂ ਸੁੱਟਣ ਦੀ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੀ ਵੀ ਜਾਵੇ, ਤਾਂ ਉਹ ਆਪ ਹੀ ਫਿਟਕਾਰ ਖੱਟਦਾ, ਆਪ ਹੀ ਆਪਣੇ ਜੀਵਨ ਦੇ ਵਿੱਚ ਦੁੱਖ ਸਹੇੜਦਾ। ਜਦੋਂ ਉਹ ਇਹ ਪਾਉਂਦਾ ਹੈ ਕਿ ਮੇਰੀਆਂ ਕਹੀਆਂ ਗੱਲਾਂ ਦਾ ਇਹਨਾਂ ਮਹਾਂਪੁਰਖਾਂ ਤੇ ਕੋਈ ਅਸਰ ਹੀ ਨਹੀਂ ਹੋਇਆ, ਇਹਨਾਂ ਨੂੰ ਮੇਰੀ ਕਹੀ ਗੱਲ ਦਾ ਕੋਈ ਬੁਰਾ ਹੀ ਨਹੀਂ ਲੱਗਿਆ, ਇਹਨਾਂ ਨੇ ਕੋਈ ਗੁੱਸਾ ਹੀ ਨਹੀਂ ਕੀਤਾ। ਇਹ ਚੀਜ਼ਾਂ ਜਦੋਂ ਉਹ ਮਨੁੱਖ ਵੇਖਦਾ ਤਾਂ ਖੁਦ ਹੀ ਚਿੰਤਾਵਾਂ ਦੇ ਵਿੱਚ ਘਿਰ ਜਾਂਦਾ, ਖੁਦ ਹੀ ਗੁੱਸੇ ਦੇ ਵਿੱਚ ਘਿਰ ਜਾਂਦਾ ਆਪਣੇ ਆਪ ਦੇ ਨਾਲ ਹੀ। ਤਾਂ ਬਿਹਤਰੀ ਇਹੀ ਹੈ ਕਿ ਮਹਾਂਪੁਰਖਾਂ ਦੇ ਪ੍ਰਤੀ ਅਸੀਂ ਸੇਵਕ ਭਾਵਨਾ ਰੱਖੀਏ ਤੇ ਖੁਦ ਵੀ ਸੁਰਖਰੂ ਹੋਈਏ। ਸੂਹੀ ਮਹਿਲਾ ਚੌਥਾ। ਜਿੱਥੈ ਹਰ ਆਰਾਧੀਐ ਤਿੱਥੈ ਹਰ ਮਿੱਤ ਸਹਾਈ, ਗੁਰ ਕਿਰਪਾ ਤੇ ਹਰ ਮਨ ਵਸੈ, ਹੋਰਤ ਬਿਧ ਲਿਆ ਨਾ ਜਾਈ। ਹੇ ਭਾਈ, ਜਿਸ ਵੀ ਥਾਂ ਪ੍ਰਮਾਤਮਾ ਦਾ ਆਰਾਧਨ ਕੀਤਾ ਜਾਏ, ਉਹ ਮਿੱਤਰ ਪ੍ਰਮਾਤਮਾ ਉੱਥੇ ਹੀ ਆ ਕੇ ਮਦਦਗਾਰ ਬਣ ਜਾਂਦਾ ਹੈ। ਉਹਦੇ ਨਾਲ ਜੁੜਨ ਦੇ ਲਈ ਕਿਸੇ ਵੀ ਖਾਸ ਥਾਂ ਤੇ ਜਾਣ ਦੀ ਲੋੜ ਨਹੀਂ ਹੁੰਦੀ। ਪਰ ਇਹ ਗੱਲਾਂ ਜਿਹੜੀਆਂ ਨੇ, ਇਹਨਾਂ ਦੇ ਉੱਤੇ ਅਸਰ ਕਰਨਾ, ਇਹ ਦਿਲ ਦੇ ਵਿੱਚ ਵਸਾਉਣੀਆਂ ਗੁਰੂ ਦੀ ਕਿਰਪਾ ਦੇ ਨਾਲ ਹੀ ਸੰਭਵ ਹੋ ਪਾਉਂਦਾ ਹੈ। ਗੁਰੂ ਦੀ ਕਿਰਪਾ ਨਾਲ ਹੀ ਪਰਮਾਤਮਾ ਮਨੁੱਖ ਦੇ ਮਨ ਵਿੱਚ ਆ ਕੇ ਵਸਦਾ। ਹੁਣ ਜਦੋਂ ਮਨ 'ਚ ਵਸ ਗਿਆ, ਉਦੋਂ ਤੁਸੀਂ ਉਹਨੂੰ ਜਿੱਥੇ ਮਰਜ਼ੀ ਧਿਆ ਸਕਦੇ ਹੋ। ਜਿੰਨਾ ਚਿਰ ਉਹ ਪਰਮਾਤਮਾ ਮਨ ਦੇ ਵਿੱਚ ਨਹੀਂ ਵਸਿਆ ਹੋਇਆ, ਓਨਾ ਚਿਰ ਉਹਨੂੰ ਲੱਭਣ ਦੇ ਲਈ ਤੁਸੀਂ ਖਾਸ ਥਾਵਾਂ ਤੇ ਜਾਓਗੇ, ਤੇ ਪਰਮਾਤਮਾ ਨੂੰ ਗੁਰੂ ਦੇ ਰਾਹੀਂ ਹੀ ਲੱਭਿਆ ਜਾ ਸਕਦਾ, ਕੋਈ ਹੋਰ ਤਰੀਕਾ ਨਹੀਂ ਹੈ। ਹਰ ਧਨ ਸੰਚੀਐ ਭਾਈ, ਜੇ ਹਲਤ ਪਲਤ ਹਰ ਹੋਏ ਸਖਾਈ। ਰਹਾਉ। ਹੇ ਭਾਈ, ਜਿਹੜਾ ਹਰੀ ਇਸ ਲੋਕ ਵਿੱਚ ਤੇ ਪਰਲੋਕ ਵਿੱਚ ਮਿੱਤਰ ਬਣਦਾ, ਉਹਦਾ ਨਾਮ ਧਨ ਇਕੱਠਾ ਕਰਨਾ ਚਾਹੀਦਾ। ਸਤ ਸੰਗਤੀ ਸੰਗ ਹਰ ਧਨ ਖਟੀਐ, ਹੋਰ ਥੈ ਹੋਰਤ ਉਪਾਏ, ਹਰ ਧਨ ਕਿਤੈ ਨਾ ਪਾਈ। ਸਤ ਸੰਗੀਆਂ ਦੇ ਨਾਲ ਮਿਲ ਕੇ ਪਰਮਾਤਮਾ ਦਾ ਨਾਮ ਧਨ ਖੱਟਿਆ ਜਾ ਸਕਦਾ ਹੈ। ਸਤ ਸੰਗ ਤੋਂ ਬਿਨਾਂ ਕਿਸੇ ਹੋਰ ਥਾਂ ਤੇ ਕਿਸੇ ਹੋਰ ਯਤਨਾਂ ਦੇ ਨਾਲ ਇਹ ਨਾਮ ਧਨ ਹਾਸਲ ਨਹੀਂ ਹੁੰਦਾ। ਹਰ ਰਤਨੈ ਕਾ ਵਾਪਾਰੀਆ, ਹਰ ਰਤਨ ਧਨ ਵਿਹਾਜੇ, ਕੱਚੈ ਕੇ ਵਾਪਾਰੀਏ, ਵਾਕ ਹਰ ਧਨ ਲਿਆ ਨਾ ਜਾਈ। ਜਿਹੜਾ ਪਰਮਾਤਮਾ ਦੇ ਨਾਮ ਰਤਨ ਦਾ ਵਪਾਰੀ ਹੈ, ਉਹ ਨਾਮ ਰਤਨ ਹੀ ਇਕੱਠਾ ਕਰਦਾ ਹੈ, ਤੇ ਜਿਹੜੇ ਨਾਸਵੰਤ ਪਦਾਰਥਾਂ ਦੇ ਵਪਾਰੀ ਨੇ, ਉਹ ਮਾਇਕ ਪਦਾਰਥ ਹੀ ਖਰੀਦਦੇ ਹੈ, ਤੇ ਉਹਨਾਂ ਤੋਂ ਜਿਹੜੀ ਸਿੱਖਿਆ ਮਿਲਦੀ ਹੈ, ਉਹਦੇ ਨਾਲ ਹਰੀ ਦਾ ਨਾਮ ਧਨ ਪ੍ਰਾਪਤ ਨਹੀਂ ਕੀਤਾ ਜਾ ਸਕਦਾ। ਨਾਮ ਦੇ ਵਪਾਰੀ ਤੋਂ ਜਿਹੜੀ ਸਿੱਖਿਆ ਮਿਲੂਗੀ, ਉਹਦੇ ਨਾਲ ਨਾਮ ਹਾਸਲ ਕਰਿਆ ਜਾ ਸਕਦਾ ਹੈ। ਪਦਾਰਥਾਂ ਦੇ ਵਪਾਰੀ ਤੋਂ ਜਿਹੜੀ ਸਿੱਖਿਆ ਮਿਲੂਗੀ, ਉਹਦੇ ਨਾਲ ਪਦਾਰਥ ਹਾਸਲ ਕੀਤੇ ਜਾ ਸਕਦੇ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 733ਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਅਸੀਂ ਇਸ ਅੰਗ ਦੀ ਗੁਰਬਾਣੀ ਦੇ ਵਿੱਚੋਂ ਉਸ ਜੀਭ ਦੇ ਬਾਰੇ ਜਾਣਿਆ ਜਿਹੜੀ ਰੱਜ ਜਾਂਦੀ ਹੈ। ਨੀਵੀਆਂ ਜਾਤਾਂ ਤੇ ਉੱਚੇ ਆਤਮਿਕ ਦਰਜੇ ਵਿਚਲਾ ਫਰਕ ਅਸੀਂ ਸਮਝਿਆ ਕਿ ਕਿਵੇਂ ਨੀਵੀਂ ਜਾਤ ਜਿਹੜੀ ਸੰਸਾਰ ਨੇ ਸਾਡੇ ਤੇ ਥੋਪੀ ਆ, ਉਹਦੇ ਬਾਵਜੂਦ ਵੀ ਅਸੀਂ ਉੱਚਾ ਆਤਮਿਕ ਦਰਜਾ ਹਾਸਲ ਕਰ ਸਕਦੇ ਹਾਂ। ਬਿਦਰ, ਰਾਮਦੇਵ, ਭਗਤ ਨਾਮਦੇਵ ਵਰਗੀਆਂ ਉਦਾਹਰਨਾਂ ਗੁਰੂ ਸਾਹਿਬ ਨੇ ਸਾਨੂੰ ਬਖਸ਼ੀਆਂ। ਪਰਮਾਤਮਾ ਦੇ ਸੇਵਕਾਂ ਦੀ ਨਿੰਦਾ ਕਰਨ ਦੇ ਨਾਲ ਕੀ ਹਾਸਲ ਹੋ ਜਾਂਦਾ ਨਿੰਦਾ ਕਰਨ ਵਾਲੇ ਨੂੰ ਤੇ ਕੀ ਨਹੀਂ, ਇਹ ਅਸੀਂ ਜਾਣਿਆ। ਤੇ ਪਰਮਾਤਮਾ ਨੂੰ ਜੇ ਗੁਰੂ ਦੇ ਲੜ ਲੱਗ ਕੇ ਮਨ ਦੇ ਵਿੱਚ ਵਸਾ ਲਈਏ ਤੇ ਹਰ ਥਾਂ ਹੀ ਅਸੀਂ ਉਹਦੇ ਨਾਲ ਜੁੜ ਸਕਦੇ ਹਾਂ, ਇਹ ਗੱਲ ਆਪਾਂ ਸਮਝੀ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।